اپنے ہتھیں ਮਾਰਦਾ, ਉਹ ਕਾਹਨੂੰ ਪੈਰ ਕੁਹਾੜਾ। ਕਹਿੰਦਾ, ਮਿਹਰਬਾਨ, ਫੌਜਾਂ ਮੇਰੀਆਂ ਬਹੁਤ ਐ, ਇਹ ਲਸ਼ਕਰ ਭਾਰਾ, ਦਿੱਲੀਓਂ ਫੌਜਾਂ ਚਾੜ੍ਹ ਕੇ ਮੈਂ ਕਰੂੰ ਨਿਤਾਰਾ, ਜੋੜ ਜੋੜ ਮਾਰੂੰ ਕਾਨੀਆਂ, ਕਰ ਯਾਦ ਗਫਾਰਾ। ਕਹਿੰਦਾ, ਬੰਦੀਖਾਨੇ ਸਿੱਟ ਦਿਆਂ, ਕੀ ਉਜ਼ਰ ਤੁਮਾਰਾ? ਉਹ ਕਹਿੰਦਾ, ਫਿਰ ਪਛਤਾਵਾ ਕੀ ਕਰੇ, ਸਿਰ ਵਰਤਿਆ ਭਾਰਾ, ਜੈਮਲਾ ਧੀ ਦਾ ਡੋਲਾ ਲੈ ਮਿਲੀ ਤੇ ਮਿਟ ਜਾਏ ਪੁਆੜਾ। ਕਹਿਣ ਲੱਗਾ, ਕਾਹਨੂੰ ਪੁਆੜਾ ਪਾਉਣ ਲੱਗਿਆ, ਕਾਹਨੂੰ ਐਡੀ ਲੜਾਈ ਵਧਾਉਣ ਲੱਗਿਆ? ਇੱਕ ਧੀ ਦਾ ਡੋਲਾ ਹੀ ਮੰਗਿਆ।
ਹਾਏ ਹਾਏ।
ਅਖੀਰ ਧੀ ਤਾਂ ਵਿਆਹੁਣੀ ਤਾਂ ਕਿਤੇ ਹੈਗੀ ਆ, ਹੁਣ ਮੈਨੂੰ ਦੇ ਦੇ। ਉਹ ਕਹਿਣ ਲੱਗਾ, ਉੱਥੇ ਕਿਹਾ, ਕਹਿੰਦੇ, ਮਿਹਰਬਾਨ, ਅੱਗਿਓਂ ਜੈਮਲ ਬੋਲਿਆ ਹੋ ਕੇ ਸਤਰਾਣਾ, ਬਾਦਸ਼ਾਹ ਨਾ ਕਰ ਬਾਤ ਹੰਕਾਰ ਦੀ, ਫੌਜਾਂ ਦਾ ਮਾਣਾ, ਜੇ ਤੂੰ ਅਕਬਰ ਬਾਦਸ਼ਾਹ ਤੇ ਮੈਂ ਗੜ੍ਹ ਦਾ ਰਾਣਾ, ਉਹ ਤੈਨੂੰ ਬੇਟੀ ਦੇ ਕੇ ਨਹੀਂ ਦਾਗ ਲਗਾਣਾ, ਜੇ ਦਾਗ ਕੁਲਾਂ ਨੂੰ ਲੱਗ ਗਿਆ ਨਹੀਂ ਧੋਤਾ ਜਾਣਾ। ਕਹਿੰਦਾ, ਕੁੜਮ ਸਹੇੜੀਏ ਬਾਦਸ਼ਾਹ ਜਿਹੜਾ ਤੌਣ ਸਮਾਣਾ, ਅਸੀਂ ਉੱਥੇ ਬੇਟੀ ਦਿਆਂਗੇ ਜਿੱਥੇ ਰਲ ਕੇ ਖਾਈਏ। ਕਹਿੰਦਾ, ਉੱਥੇ ਬੇਟੀ ਦਿਆਂਗੇ ਜਿੱਥੇ ਰਲ ਕੇ ਖਾਈਏ ਖਾਣਾ। ਤੈਨੂੰ ਬੇਟੀ ਦੇ ਕੇ ਨਹੀਂ ਦਾਗ ਲਗਾਣਾ, ਜੇ ਦਾਗ ਕੁਲਾਂ ਨੂੰ ਲੱਗ ਗਿਆ ਨਹੀਂ ਧੋਤਾ ਜਾਣਾ। ਵੇਖੀਂ ਵਿੱਚ ਮੈਦਾਨ ਦੇ ਜਦੋਂ ਪੈ ਗਿਆ ਘਾਣਾ, ਮੈਂ ਲਸ਼ਕਰ ਤੇਰਾ ਮਾਰ ਦੂੰ ਇੱਕ ਪਿਆ ਜਿਹੜਾ ਚੜ੍ਹ ਕੇ ਆਣਾ, ਦਿੱਲੀ ਤੇਰੀ ਢਾਹ ਕੇ ਮੈਂ ਗੜ੍ਹ ਬਣਾਣਾ, ਐਸਾ ਡੋਲਾ ਦੇਊਂਗਾ ਸੁਣ ਮੁਗਲ ਪਠਾਣਾ। ਕਹਿੰਦਾ, ਘਰ ਘਰ ਗੱਲਾਂ ਹੋਣੀਆਂ ਓ ਜੱਗ ਵਿੱਚ ਤੁਰੂ। ਮੈਂ ਇੱਕ ਮੋੜ ਕੇ ਜਵਾਬ ਦਿੰਦਾ ਭਲਾ ਜਾਣ ਦੇ ਨਾਲ।
ਅੱਛਾ, ਹੁਣ ਇਹ ਗੱਲ।
ਅੱਗਿਓਂ ਜੀ, ਅੱਗਿਓਂ ਜੈਮਲ ਬੋਲਿਆ ਹੋ ਕੇ ਸਤਰਾਣਾ, ਨਾ ਕਰ ਬਾਤ ਹੰਕਾਰ ਦੀ, ਫੌਜਾਂ ਦਾ ਮਾਣਾ, ਜੇ ਤੂੰ ਅਕਬਰ ਬਾਦਸ਼ਾਹ ਮੈਂ ਗੜ੍ਹ ਦਾ ਰਾਣਾ।
ਓ ਮੇਲੇ ਜੀ ਦਿਆ।
ਜੇ ਤੂੰ ਜੀ, ਜੇ ਤੂੰ ਅਕਬਰ ਬਾਦਸ਼ਾਹ ਮੈਂ ਗੜ੍ਹ ਦਾ ਰਾਣਾ, ਤੇਰਾ ਸਾਡਾ ਮੇਲ ਕੀ ਕਰ ਅਕਲ ਟਿਕਾਣਾ। ਤੇਰਾ ਜੀ, ਤੇਰਾ ਸਾਡਾ ਮੇਲ ਕੀ ਕਰ ਅਕਲ ਟਿਕਾਣਾ। ਸਾਡੇ ਆਉਣ ਬ੍ਰਾਹਮਣਾ ਤੇਰੇ ਮੁੱਲਾ ਆਣਾ। ਅਸੀਂ ਖਾਈਏ ਥਾਲ ਮੇ ਤੁਸੀਂ ਸਾਣ ਕੀ ਖਾਣਾ। ਕੁੜਮ ਸਹੇੜੀਏ ਬਾਦਸ਼ਾਹ ਜਿਹੜਾ ਤੌਣ ਸਮਾਣਾ, ਤੈਨੂੰ ਬੇਟੀ ਦੇ ਕੇ ਨਹੀਂ ਦਾਗ ਲਗਾਣਾ।
ਓ ਤੈਨੂੰ ਬੇਟੀ ਦੇ ਕੇ ਨਾ ਦਾਗ ਲਗਾਣਾ, ਤੈਨੂੰ ਬੇਟੀ ਦੇ ਕੇ ਨਾ ਦਾਗ ਲਗਾਣਾ।
ਓ ਤੈਨੂੰ ਬੇਟੀ ਦੇ ਕੇ ਨਹੀਂ ਦਾਗ ਲਗਾਣਾ, ਤੈਨੂੰ ਜੀ, ਤੈਨੂੰ ਬੇਟੀ ਦੇ ਕੇ ਨਹੀਂ ਦਾਗ ਲਗਾਣਾ। ਜੇ ਦਾਗ ਕੁਲਾਂ ਨੂੰ ਲੱਗ ਗਿਆ ਨਹੀਂ ਧੋਤਾ ਜਾਣਾ। ਦਾਗ ਕੁਲਾਂ ਨੂੰ ਲੱਗ ਗਿਆ ਨਹੀਂ ਧੋਤਾ ਜਾਣਾ।
ਵੇਖੀਂ ਵਿੱਚ ਮੈਦਾਨ ਦੇ ਜਦੋਂ ਵਰਤਿਆ ਬਾਣਾ।
ਦੇਖੀਂ ਜੀ, ਦੇਖੀਂ, ਓ ਦੇਖੀਂ ਵਿੱਚ ਮੈਦਾਨ ਦੇ ਜਦੋਂ ਵਰਤਿਆ ਬਾਣਾ। ਦੇਖੀਂ ਵਿੱਚ ਮੈਦਾਨ ਦੇ ਜਦੋਂ ਵਰਤਿਆ ਬਾਣਾ।
ਓ ਵੇਖੀਂ ਵਿੱਚ ਮੈਦਾਨ ਦੇ ਜਦੋਂ ਵਰਤਿਆ ਬਾਣਾ। ਵੇਖੀਂ, ਵੇਖੀਂ ਵਿੱਚ ਮੈਦਾਨ ਦੇ ਜਦੋਂ ਵਰਤਿਆ ਬਾਣਾ। ਲਸ਼ਕਰ ਤੇਰਾ ਮਾਰ ਦੂੰ ਜਿਹੜਾ ਚੜ੍ਹ ਕੇ ਆਣਾ। ਦਿੱਲੀ ਤੇਰੀ ਢਾਹ ਕੇ ਮੈਂ ਗਾਰਡ ਬਣਾਣਾ। ਐਸਾ ਡੋਲਾ ਦੇਊਂਗਾ ਸੁਣ ਮੁਗਲ ਪਠਾਣਾ।
ਓ ਮੇਲੇ ਜਾਣਿਆ, ਐਸਾ ਡੋਲਾ ਦੂੰਗਾ ਸੁਣ ਮੁਗਲ ਪਠਾਣਾ, ਐਸਾ ਡੋਲਾ ਦੂੰਗਾ ਜਿਹੜਾ ਮੁਗਲ ਪਠਾਣਾ।
ਐਸਾ ਡੋਲਾ ਦੇਊਂਗਾ ਸੁਣ ਮੁਗਲ ਪਠਾਣਾ, ਐਸਾ ਡੋਲਾ ਦੇਊਂਗਾ ਸੁਣ ਮੁਗਲ ਪਠਾਣਾ। ਕਰ ਕਰ ਗੱਲਾਂ ਹੋਣੀਆਂ ਜੱਗ ਤੁਰੂ ਕਹਾਣਾ। ਕਰ ਕਰ, ਕਰ ਕਰ ਗੱਲਾਂ ਹੋਣੀਆਂ ਜੱਗ ਤੁਰੂ ਕਹਾਣਾ। ਅੱਗਿਓਂ ਜੀ, ਅੱਗਿਓਂ ਅਕਬਰ ਬੋਲਿਆ ਸੁਣ ਸੁਖਨ ਹਮਾਰਾ। ਲੜਨਾ ਵਿੱਚ ਮੈਦਾਨ ਦੇ ਨਹੀਂ ਕੰਮ ਤੁਮਾਰਾ। ਆਪਣੇ ਹੱਥੀਂ ਮਾਰਦਾ ਕਿਉਂ ਪੈਰ ਕੁਹਾੜਾ।
ਓ ਆਪਣੇ ਦੀ, ਆਪਣੇ ਹੱਥੀਂ ਜਾਣ ਕੇ ਮਾਰੇ ਪੈਰ ਕੁਹਾੜਾ। ਆਪਣੇ ਹੱਥੀਂ ਜਾਣ ਕੇ ਮਾਰੇ ਪੈਰ ਕੁਹਾੜਾ।
ਆਪਣੇ ਜੀ, ਆਪਣੇ ਹੱਥੀਂ ਮਾਰਿਆ ਤੂੰ ਪੈਰ ਕੁਹਾੜਾ। ਆਪਣੇ ਹੱਥੀਂ ਮਾਰਦਾ ਕਿਉਂ ਪੈਰ ਕੁਹਾੜਾ। ਲੜਨਾ ਵਿੱਚ ਮੈਦਾਨ ਦੇ ਨਹੀਂ ਕੰਮ ਤੁਮਾਰਾ। ਦਿੱਲੀਓਂ ਫੌਜਾਂ ਚਾੜ੍ਹ ਕੇ ਮੈਂ ਕਰੂੰ ਨਤਾਰਾ। ਜੁੜ ਜੁੜ ਮਾਰੂੰ ਕਾਨੀਓਂ ਕਰ ਯਾਦ ਗੁਹਾਰਾ।
ਓ ਮੇਲੇ ਜੀਵਿਆ।
ਜੋੜ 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 ਮਾਰੂੰ ਕਾਨੀਓਂ ਕਰ ਯਾਦ ਗੁਹਾਰਾ। ਬਾਂਦੀ ਖਾਨੇ ਸਿੱਟ ਦੂੰ ਕੀ ਉਜ਼ਰ ਤੁਮਾਰਾ। ਬਾਂਦੀ ਜੀ, ਬਾਂਦੀ ਖਾਨੇ ਸਿੱਟ ਦੂੰ ਕੀ ਉਜ਼ਰ ਤੁਮਾਰਾ। ਫਿਰ ਪਛਤਾਵਾ ਕੀ ਕਰੇ ਸਿਰ ਵਰਤਿਆ ਭਾਰਾ। ਧੀ ਦਾ ਡੋਲਾ ਲੈ ਮਿਲੀ ਮਿਟ ਜਾਏ ਪੁਆੜਾ।
ਓ ਧੀ ਦਾ ਜੀ, ਧੀ ਦਾ ਡੋਲਾ ਲੈ ਮਿਲੀ ਮਿਟ ਜਾਏ ਪੁਆੜਾ। ਧੀ ਦਾ ਡੋਲਾ ਲੈ ਮਿਲੀ ਮਿਟ ਜਾਏ ਪੁਆੜਾ।
ਓ ਧੀ ਦਾ ਡੋਲਾ ਲੈ ਮਿਲੀ ਮਿਟ ਜਾਏ ਪੁਆੜਾ। ਧੀ ਦਾ, ਧੀ ਦਾ ਡੋਲਾ ਲੈ ਮਿਲੀ ਮਿਟ ਜਾਏ ਪੁਆੜਾ। ਧੀ ਦਾ ਡੋਲਾ ਲੈ ਮਿਲੀ ਮਿਟ ਜਾਏ ਪੁਆੜਾ।